ਗੁਰਾਇਆ ਤੋਂ ਜੰਡਿਆਲਾ ਰੋਡ ਤੇ ਹੋਇਆ ਦਰਦਨਾਕ ਹਾਦਸਾ, ਦੋ ਵਿਅਕਤੀਆਂ ਦੀ ਹੋਈ ਦਰਦਨਾਕ ਮੌਤ। ਥਾਣਾ ਮੁਖੀ ਐਸਐਚਓ ਸਿਕੰਦਰ ਸਿੰਘ ਵਿਰਕ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਦੀ ਅਣਪਛਾਤੇ ਵਾਹਨ ਵੱਲੋਂ ਹੋਈ ਦਰਦਨਾਕ ਮੌਤ, ਜਿਨ੍ਹਾਂ ਦੀ ਪਹਿਚਾਣ ਸਿਮਰਜੀਤ ਮਹੇ ਐਸਓ ਬਲਦੇਵ ਰਾਮ ਵਾਸੀ ਕੁੜਕਾ ਅਤੇ ਲਾਲੀ ਐਸ ਅਸ਼ੋਕ ਕੁਮਾਰ ਵਾਸੀ ਕੁੜਕਾ ਵਜੋਂ ਹੋਈ ਹੈ, ਜਿਸ ਵਿੱਚੋਂ ਇੱਕ ਵਿਅਕਤੀ ਰਾਜ ਮਿਸਤਰੀ ਦਾ ਕੰਮ ਕਰਦਾ ਅਤੇ ਦੂਸਰਾ ਲੜਕਾ 11ਵੀਂ ਕਲਾਸ ਵਿੱਚ ਪੜ੍ਹਦਾ ਸੀ, ਜੋ ਕਿ PB 37 C 5584 hero Honda ਤੇ ਗੁਰਾਇਆ ਤੋਂ ਆਪਣੇ ਪਿੰਡ ਕੁੜਕਾ ਨੂੰ ਜਾ ਰਹੇ ਸੀ ਅਤੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰਨ ਕਾਰਨ ਦੋ ਲੜਕਿਆਂ ਦੀ ਹੋਈ ਦਰਦਨਾਕ ਮੌਤ। ਅਤੇ ਦੂਜੇ ਪਾਸੇ ਅਸ਼ੋਕ ਕੁੜਕਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ, ਛੇ ਭੈਣਾਂ ਦਾ ਇੱਕੋ ਹੀ ਭਰਾ ਸੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਪ੍ਰਸ਼ਾਸਨ ਵੱਲੋਂ ਮੌਕੇ ਤੇ ਆ ਕੇ ਮ੍ਰਿਤਕ ਦੀਆਂ ਬੋਡੀਆਂ ਨੂੰ ਫਿਲੌਰ ਵਿਖੇ ਪੋਸਟਮਾਰਟਮ ਲਈ ਪਹੁੰਚਾ ਦਿੱਤੀਆਂ ਗਈਆਂ ਹਨ ਅਤੇ ਅਣਪਛਾਤੇ ਵਾਹਨ ਦੀ ਭਾਲ ਵਿੱਚ ਲੱਗੇ ਹੋਏ ਹਨ। ਪਵਨ ਭਨੋਟ, ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪਿੱਛੇ ਰੱਖ ਨੀ ਲਾਈਟ ਮਾੜੀ ਜਿਹੀ, ਇੱਧਰਲੀ ਸਾਈਡ ਆ ਜਾ।
ਯਾਰ, ਮੁੰਡੇ ਮਿਹਨਤੀ ਆ, ਉਹਨਾਂ ਦਾ ਮੁੰਡਾ ਬਹੁਤ ਮਿਹਨਤੀ ਆ ਯਾਰ।
ਇਹ ਐਕਸੀਡੈਂਟ ਜਿਹੜਾ ਜੀ ਪੈਟਰੋਲ ਪੰਪ ਤੇ ਨਹਿਰ ਦੇ ਜਿਹੜਾ ਸੈਂਟਰ ਦੇ ਵਿੱਚ ਹੋਇਆ ਆ। ਐਕਸੀਡੈਂਟ ਬਹੁਤ ਜ਼ਬਰਦਸਤ ਆ। ਦੋ ਮੁੰਡੇ ਸੀਗੇ, ਮੌਕੇ ਤੇ ਹੀ ਮਤਲਬ ਸਾਹ ਨਿਕਲ ਗਿਆ ਉਹਨਾਂ ਦੇ, ਸਿਰ 'ਚ ਸੱਟਾਂ ਆ ਤੇ ਪਤਾ ਨਹੀਂ ਲੱਗਾ ਹੈਗਾ ਵੀ ਹੁਣ ਕੀ ਭਾਣਾ ਵਰਤਿਆ ਕਿ ਨਹੀਂ ਵਰਤਿਆ, ਪਰ ਮੌਕੇ ਤੇ ਹੀ ਮਤਲਬ ਜਿਹੜੇ ਦੋ ਮੁੰਡੇ ਸੀਗੇ ਉਹਨਾਂ ਦੀ ਮੌਤ ਹੋ ਗਈ ਆ। ਤੇ ਦੋਨੇ ਮੁੰਡੇ ਯੰਗ ਸੀ, ਇੱਕ ਮੁੰਡਾ ਪੜ੍ਹਦਾ ਸੀਗਾ, ਇੱਕ ਮੁੰਡਾ ਆਪਣਾ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ। ਤੇ ਇੱਕ ਮੁੰਡੇ ਦੀਆਂ ਦੋ ਭੈਣਾਂ ਆ ਵਿਆਹੁਣ ਵਾਲੀਆਂ ਆ, ਤੇ ਇੱਕ ਮੁੰਡਾ ਉਹ ਛੇਆਂ ਭੈਣਾਂ ਦਾ ਉਹ ਇਕੱਲਾ ਇਕੱਲਾ ਭਰਾ ਆ। ਤੇ ਬਹੁਤ ਪਰਿਵਾਰ ਦੇ ਨਾਲ ਧੱਕਾ ਹੋਇਆ ਇਹ ਵਾਲਾ, ਬਹੁਤ ਬਹੁਤ ਦੁੱਖ ਲੱਗਾ ਸਾਨੂੰ ਸੁਣ ਕੇ, ਦੇਖ ਕੇ। ਤੇ ਮੁੰਡੇ ਘੁੜਕੇ ਦੇ ਸੀਗੇ ਇਹ।
ਕੀ ਨਾਮ ਸੀਗਾ ਭਾਜੀ ਇਹਨਾਂ ਮੁੰਡਿਆਂ ਦਾ?
ਮੁੰਡੇ ਦਾ ਸਿਮਰਨਜੀਤ ਆ ਨਾਂ ਇੱਕ ਦਾ ਮੁੰਡੇ ਦਾ ਨਾਂ, ਤੇ ਦੂਸਰੇ ਮੁੰਡੇ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਕੀ ਆ। ਤੇ ਉਹ ਮੁੰਡਾ ਜਿਹੜਾ ਹੈਗਾ ਆ ਉਹ ਵੀ ਸਾਡੇ ਪਿੰਡ ਦਾ ਹੀ ਆ।
ਇਹ ਕਾਹਦਾ ਕੰਮ ਕਰਦੇ?
ਉਹਨੂੰ ਕੱਚਾ ਨਾਂ ਵੈਸੇ ਬੱਬਾ ਕਹਿੰਦੇ ਆ ਮੁੰਡੇ ਨੂੰ।
ਕਾਹਦਾ ਕੰਮ ਕਰਦੇ ਸੀ?
ਇਹ ਰਾਜ ਮਿਸਤਰੀ ਦਾ ਕੰਮ ਕਰਦਾ ਮੁੰਡਾ। ਜਿਹੜਾ ਦੂਸਰਾ ਮੁੰਡਾ ਆ ਉਹ ਹਲੇ ਪੜ੍ਹਦਾ ਆ।
ਤੇ ਜਿਹੜੀ ਇਹਨਾਂ ਦੀ ਮ੍ਰਿਤਕ ਦੀ ਡੈੱਡ ਬੋਡੀ ਆ, ਉਹ ਫਿਲੌਰ ਵਗੈਰਾ?
ਉਹ ਹੁਣ ਸਾਨੂੰ ਪਤਾ ਲੱਗਾ ਵੀ ਇੱਥੋਂ ਅਸੀਂ ਲਦਾ ਗੱਡੀ ਦੇ ਵਿੱਚ ਭੇਜਤੀਆਂ ਡੈੱਡ ਬੋਡੀਆਂ, ਉਹ ਹੁਣ ਫਿਲੌਰ ਸਿਵਲ ਹਸਪੀਟਲ ਲੈ ਗਏ ਆ। ਬਹੁਤ ਮਾੜੀ ਗੱਲ ਹੋਈ ਹੈ। ਹਾਂਜੀ, ਪ੍ਰਸ਼ਾਸਨ ਮੌਕੇ ਤੇ ਆ, ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀਗਾ।
ਇਹਦੇ ਵਿੱਚ ਤਕਰੀਬਨ 8 ਕੁ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਦੋ ਨੌਜਵਾਨ ਯੰਗ ਮੁੰਡੇ ਜਿਹੜੇ ਆ, ਉਹ ਗੁਰਾਇਆਂ ਦੀ ਸਾਈਡ ਨੂੰ ਜਾ ਰਹੇ ਸੀਗੇ ਸੰਘ ਢੇਸੀਆਂ ਵੱਲ ਨੂੰ। ਜਿਹੜੀ ਪੁਲੀ ਆ, ਅੱਗੇ ਪੰਪ ਆਉਂਦਾ, ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ। ਦੋਵਾਂ ਦੀ ਐਟ the spot ਜਿਹੜੀ ਡੈਥ ਹੋ ਗਈ ਆ। ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵਹੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵਹੀਕਲ ਮਾਰ ਗਿਆ। ਉਹ ਸਵੇਰੇ ਡੂੰਘਾਈ ਨਾਲ ਪੜਤਾਲ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਜਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ ਉੱਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜਿਹੜਾ
ਇਹ ਹੁਣ ਇੱਥੇ ਮੌਕੇ ਤੇ ਪਤਾ ਲੱਗਿਆ ਕਿ ਪਿੰਡ ਘੁੜਕੇ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ ਜਿਹੜੇ ਆ।
ਮ੍ਰਿਤਕਾਂ ਦਾ ਨਾਂ ਦਾ ਕੁਛ ਜਾਂਚ ਹੋਈ ਆ ਉਹਨਾਂ ਦੇ ਕੀ ਨਾਮ?
ਨਹੀਂ ਕਰਦੇ, ਵੈਰੀਫਾਈ ਕਰਦੇ ਹਾਂ, ਹਾਲੇ ਨਾਮਾਂ ਬਾਰੇ ਨਹੀਂ ਮੈਨੂੰ ਜਾਣਕਾਰੀ ਪੂਰੀ ਮਿਲੀ। ਵੈਰੀਫਾਈ ਕਰਦੇ ਹਾਂ, ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ, ਕਰਦੇ ਵੈਰੀਫਾਈ।
ਡੈਡ ਬੋਡੀ ਭਾਜੀ ਕਿੱਥੇ ਵੀ ਇੱਥੇ?
ਡੈੱਡ ਬੋਡੀ ਅਸੀਂ ਭੇਜਤੀ ਸਿਵਲ ਹਸਪੀਟਲ ਫਿਲੌਰ ਭੇਜਤੀਆਂ ਨੇ, ਹਿਫਾਜ਼ਤ ਦੇ ਨਾਲ ਉੱਥੇ ਭੇਜਤੀਆਂ ਨੇ ਜੀ।
ਠੀਕ ਹੈ। Thank.